ਹਾਂ ਵੀ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅ ਸਾਥੀਓ, ਤੁਹਾਨੂੰ ਅਹ ਜਿਹੜਾ ਆਪਾਂ ਦੋਨਾਂ ਫੋਰਮਾਂ ਵੱਲੋਂ ਦਿੱਲੀ ਤੇਰਾਂ ਤਰੀਕ ਨੂੰ ਦਿੱਲੀ ਕੂਚ ਦਾ ਪ੍ਰੋਗਰਾਮ ਦਿੱਤਾ, ਤੇਰਾਂ ਮੰਗਾਂ ਜਿਹੜੀਆਂ ਹੈਗੀਆਂ ਨੇ ਪਿਛਲੀਆਂ ਦਿੱਲੀ ਅੰਦੋਲਨ ਵਾਲੀਆਂ ਮੰਗਾਂ ਤੇ ਕੁਝ ਜਿਹੜੀਆਂ ਹੋਰ ਜ਼ਰੂਰੀ ਮੰਗਾਂ ਦੇ ਆਧਾਰ ਤੇ, ਤੇ ਉਹਦੇ ਜਿਉਂ-ਜਿਉਂ ਉਹਦੇ ਜਿਹੜੇ ਘੰਟੇ ਆ ਉਹਦੇ ਤੇਰਾਂ ਤਰੀਕ ਨੂੰ ਗਿਆਰਾਂ ਵਜੇ ਜਿਹੜਾ ਬਾਰਡਰਾਂ ਤੇ, ਹਰਿਆਣੇ ਦੇ ਬਾਰਡਰਾਂ ਤੇ ਪਹੁੰਚਣ ਦਾ ਤੇ ਉੱਥੋਂ ਗਾਹਾਂ ਦਿੱਲੀ ਨੂੰ ਕੂਚ ਕਰਨ ਦਾ ਪ੍ਰੋਗਰਾਮ ਹੈ, ਉਹ ਜਿਹੜੇ ਘੰਟੇ ਹੈ ਉਹ ਘਟਦੀ ਗਿਣਤੀ ਸ਼ੁਰੂ ਹੋ ਗਈ ਉਹਨਾਂ ਦੀ, ਲਗਭਗ ਚਾਲੀ ਪੰਤਾਲੀ ਘੰਟੇ ਬਾਕੀ ਰਹਿ ਗਏ। ਸੋ ਇਸ ਕਰਕੇ ਬੜੇ ਇਹ ਜਿਹੜਾ ਮੀਡੀਆ 'ਚ ਮੇਨ ਸਟ੍ਰੀਮ ਜਿਹੜੀ ਕਹਿੰਦੇ ਆ ਮੀਡੀਆ ਦੀ, ਉਹਦੇ ਵਿੱਚ ਤੁਹਾਡਾ ਇਹ ਜਿਹੜਾ ਸੱਦਾ ਹੈ ਉਹ ਛਾਇਆ ਹੋਇਆ। ਜਿੰਨਾ ਵੀ ਸਰਕਾਰ ਇਹਦੇ ਵਿਰੁੱਧ ਇਹਨੂੰ ਰੋਕਣ ਦੀ ਖਾਤਰ, ਖਾਸ ਕਰਕੇ ਹਰਿਆਣਾ ਸਰਕਾਰ ਜੋ ਯਤਨ ਕਰ ਰਹੀ ਹੈ, ਬੈਰੀਕੇਡਿੰਗ ਕਰ ਰਹੀ ਹੈ, ਲੋਕਾਂ ਨੂੰ ਦਹਿਸ਼ਤ ਪਾਉਣ ਦੀ ਖਾਤਰ ਉਹਨਾਂ ਦੇ ਨੋਟਿਸ ਜਾਰੀ ਕਰ ਰਹੀ ਹੈ, ਘਰਾਂ ਅੱਗੇ ਲਾ ਰਹੀ ਹੈ, ਓਨਾ ਹੀ ਇਹ ਜਿਹੜਾ ਤੁਹਾਡਾ ਰੋਸ ਹੈ ਜਿਹੜਾ ਕਿਸਾਨਾਂ 'ਚ ਦਿਨੋਂ ਦਿਨ ਵੱਧਦਾ ਜਾ ਰਿਹਾ, ਉਹਨਾਂ ਦੇ ਸਾਰੇ ਹੱਥ ਕੰਡੇ ਫੇਲ ਹੁੰਦੇ ਜਾ ਰਹੇ ਆ। ਸੋ ਇਸ ਕਰਕੇ ਪੂਰੇ ਹੌਸਲੇ ਨਾਲ, ਪੂਰੀ ਚੜ੍ਹਦੀ ਕਲਾ ਦੇ ਨਾਲ ਤਿਆਰੀਆਂ ਮੁਕੰਮਲ ਨੇ। ਆਪਣੀਆਂ ਟਰਾਲੀਆਂ ਹੁਣੇ ਤੋਂ ਤਿਆਰ ਕਰਕੇ ਜਿਹੜਾ ਹੈਗਾ ਉਹਦਾ ਜਿਹੜੇ ਦੂਰ ਵਾਲੇ ਸਾਥੀ ਹੈਗੇ ਆ ਉਹ ਚਾਲੇ ਪਾਉਣ ਅੱਜ ਹੀ ਜਾਂ ਕੱਲ ਨੂੰ ਸਵੇਰੇ ਚਾਲੇ ਪਾਉਣ, ਤਾਂ ਕਿ ਜਿਹੜਾ ਹੈਗਾ ਤੇਰਾਂ ਤਰੀਕ ਨੂੰ ਜਿਹੜੇ ਸਿਰਫ ਚਾਲੀ ਚਾਲੀ ਘੰਟੇ ਬਾਕੀ ਰਹਿ ਗਏ, ਉਹ ਆਪਾਂ ਜਿਹੜੇ ਸਾਰੇ ਬਾਰਡਰਾਂ ਤੇ, ਜਿਹੜੇ ਤਿੰਨ ਬਾਰਡਰ ਆਪਾਂ ਕ੍ਰਾਸ ਕਰਨੇ ਆ, ਸ਼ੰਭੂ ਵਾਲਾ ਬਾਰਡਰ, ਖਨੌਰੀ ਵਾਲਾ ਬਾਰਡਰ ਤੇ ਤੀਜਾ ਜਿਹੜਾ ਡੱਬਵਾਲੀ ਵਾਲਾ ਬਾਰਡਰ, ਤਿੰਨਾਂ ਤੇ ਭਾਵੇਂ ਪਹਿਲਾਂ ਪਹੁੰਚ ਜਾਓ ਤੁਸੀਂ, ਘੰਟਾ ਲੇਟ ਨਹੀਂ ਆਪਣੀਆਂ ਜਿਹੜੀਆਂ ਫੌਜਾਂ ਹੈਗੀਆਂ ਨੇ, ਕੋਈ ਲੇਟ ਨਹੀਂ ਹੋਣਾ ਚਾਹੀਦਾ। ਇਹ ਨਾ ਹੋਵੇ ਤੇਰਾਂ ਤਰੀਕ ਨੂੰ ਤੁਸੀਂ ਰਾਤ ਨੂੰ ਪਹੁੰਚੋ ਤਾਂ ਉਹ ਉਹਦਾ ਕੋਈ ਮਾੜਾ ਪ੍ਰਭਾਵ ਹੀ ਜਾਊਗਾ ਉਹਦਾ। ਬਾਕੀ ਜੋ ਕੱਲ ਨੂੰ ਮੀਟਿੰਗ ਹੋ ਰਹੀ ਹੈ ਮੰਤਰੀਆਂ ਨਾਲ, ਉਹਦਾ ਵੀ ਕੋਈ ਐ ਨਾ ਸਮਝ ਲਓ ਵੀ ਉਹ ਜੇ ਉਹਦਾ ਮੀਟਿੰਗ ਦਾ ਵੀ ਕੋਈ ਚੰਗਾ ਸਿੱਟਾ ਆਉਣਾ, ਮੀਟਿੰਗ ਦੀ ਵੀ ਜੇ ਕੋਈ ਤੁਹਾਡੀ ਉਹਦੇ ਵਿੱਚੋਂ ਕੋਈ ਵਧੀਆ ਰਿਜ਼ਲਟ ਆਉਣਾ ਤਾਂ ਉਹ ਤੁਹਾਡੀ ਤਿਆਰੀ ਨੂੰ ਦੇਖ ਕੇ ਆਉਣਾ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਇੰਨੀਆਂ ਟਰਾਲੀਆਂ ਇੱਧਰ ਨੂੰ ਤੁਰ ਪਈਆਂ ਆਪਣਾ ਹਰਿਆਣੇ ਦੇ ਬਾਰਡਰ ਵੱਲ ਨੂੰ, ਸਾਰੇ ਸਟੇਟ ਦੀ ਰਿਪੋਰਟ ਗਈ ਮੀਟਿੰਗ ਦੇ ਵਿੱਚ ਅਧਿਕਾਰੀਆਂ ਕੋਲੇ, ਮੰਤਰੀਆਂ ਕੋਲੇ, ਫੇਰ ਹੀ ਉਹ ਮੀਟਿੰਗ ਸਫਲ ਹੋਣੀ ਹੈ। ਸੋ ਉਸ ਮੀਟਿੰਗ ਦੀ ਸਫਲਤਾ ਦੀ ਕੁੰਜੀ ਵੀ ਤੁਹਾਡੀਆਂ ਤਿਆਰੀਆਂ ਤੇ ਤੁਹਾਡੇ ਜਿਹੜੇ ਚਾਲੇ ਪਾਉਣ ਤੋਂ ਹੈਗੀ ਹੈ। ਸੋ ਇਸ ਕਰਕੇ ਅੱਜ ਹੀ ਸ਼ਾਮ ਨੂੰ ਜਾਂ ਫਿਰ ਕੱਲ ਨੂੰ ਸਾਰੇ ਸਵੇਰ ਵਾਲੇ ਸਵੇਰੇ ਸਾਰੇ ਜਿਹੜੀਆਂ ਆਪਣੀਆਂ ਪੂਰੇ ਉਵੇਂ ਜਿਵੇਂ ਤੁਹਾਨੂੰ ਕਿਹਾ, ਇੱਕ ਇੱਕ ਟਰਾਲੀ, ਦੋ ਦੋ ਟਰਾਲੀਆਂ, ਇੱਕ ਟਰੈਕਟਰ ਮਗਰ ਇੱਕ ਸਮਾਨ ਵਾਲੀ, ਇੱਕ ਬਿਸਤਰਿਆਂ ਵਾਲੀ, ਗਦੈਲਿਆਂ ਵਾਲੀ, ਗੱਦਿਆਂ ਵਾਲੀ, ਉਹ ਸਾਰੇ ਸਮਾਨ ਲੈ ਕੇ, ਰਾਸ਼ਨ ਲੈ ਕੇ ਪੱਕਾ ਉਹ ਚਾਲੇ ਪਾਉਣੇ ਚਾਹੀਦੇ ਆ। ਤੇ ਆਪਾਂ ਜਿਹੜਾ ਦਿੱਲੀ ਵਾਲਾ ਜਿਹੜਾ ਮੋਰਚਾ ਹੈਗਾ, ਜਿਵੇਂ ਆਪਾਂ ਪਹਿਲਾ ਦਿੱਲੀ ਮੋਰਚਾ ਜਿੱਤ ਕੇ ਆਏ ਆ, ਉਵੇਂ ਆਪਾਂ ਦਿੱਲੀ ਪਹੁੰਚ ਗਏ ਤੇ ਦਿੱਲੀ ਮੋਰਚਾ ਜਿੱਤ ਕੇ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।